ਸਾਧ ਸੰਗਤ ਜੀ, ਪਹਿਲਾਂ ਮੈਂ ਵਧਾਈਆਂ ਦੇ ਲਾਂ ਜਿਹੜੀਆਂ ਜਿਹੜੀਆਂ ਮੈਂ ਦੇਣੀਆਂ, ਔਰ ਤੁਸੀਂ ਧਿਆਨ ਨਾਲ ਸੁਣ ਲਿਓ, ਕਿਉਂਕਿ ਕਈਆਂ ਦੇ ਤੁਸੀਂ ਚੈਨਲ ਬੰਦ ਕਰ ਦੇਣੇ ਆ। ਭਰਾਏ, ਤੁਹਾਡੀ ਵੀ ਮਜਬੂਰੀ ਆ, ਮਗਰ ਮੈਂ ਵਧਾਈ ਦੇਣ ਤੋਂ ਹਟਣਾ ਨਹੀਂ। ਪਹਿਲਾਂ ਤਾਂ ਮਾਹਲ ਸਾਹਿਬ ਨੂੰ ਵਧਾਈ, ਫਿਰ ਯੂਥ ਦੇ ਪ੍ਰਧਾਨ ਨੂੰ ਵਧਾਈ, ਫਿਰ ਤੁਹਾਨੂੰ ਸਭ ਨੂੰ ਵਧਾਈ ਕਿ ਛੋਟੇ ਜਿਹੇ ਸੱਦੇ ਤੇ ਬੜੀ ਵੱਡੀ ਗਿਣਤੀ 'ਚ ਤੁਸੀਂ ਇੱਥੇ ਇਕੱਤਰ ਹੋਏ ਹੋ। ਦੂਜੀ ਰਾਘਵ ਚੱਢੇ ਦੀ ਵਧਾਈ। ਭਰਾਵੋ, ਇਹ ਵੀ ਮਸਲਾ ਬੜਾ ਪੰਜਾਬ ਦਾ ਫਸਿਆ ਖੜਾ ਸੀ ਔਰ ਜਾ ਕੇ ਕੇਜਰੀਵਾਲ ਹੋਰਾਂ ਨੇ ਆਪਣੇ ਪੁਲਿਸ ਵਾਲੇ ਵੀ ਗੁੱਸਾ ਤਾਂ ਨਹੀਂ ਕਰ ਜਾਣਗੇ ਜੇ ਇਹਨੂੰ ਜੁਗਨੂ ਕਹਿ ਦਿਆਂ ਮੈਂ ਪਿਆਰ ਨਾਲ? ਚਲੋ ਨਹੀਂ ਕਹਿੰਦਾ ਜੀ, ਮੈਨੂੰ ਕੀ ਲੋੜ ਹੈ। bhagwant mann ਨੂੰ ਵਧਾਈ ਕਿ ਬਾਈ ਬੜਾ ਵੱਡਾ ਮਸਲਾ ਤੁਸੀਂ ਜਾ ਕੇ ਉਦੈਪੁਰ ਦੀ ਧਰਤੀ ਤੇ ਰਾਜਸਥਾਨ 'ਚ ਕਿਸ਼ਤੀਆਂ 'ਚ ਬਹਿ ਕੇ ਹੱਲ ਕਰਕੇ ਆਏ ਹੋ। ਜਿਹੜੀ ਗੱਡੀ ਫਸ ਗਈ ਸੀ, ਉਹ ਗੱਡੀ ਨੂੰ ਤੋਰ ਕੇ ਹਰੀ ਝੰਡੀ ਦੇ ਕੇ ਆਏ ਹੋ। ਭਾਈ, ਦੋਵੇਂ ਜੋੜੀ ਨੂੰ ਵੀ ਬਹੁਤ ਬਹੁਤ ਦਾਸ ਵੱਲੋਂ ਵਧਾਈ। ਰੌਲਾ ਤਾਂ ਇਹ, ਵਧਾਈ ਦੇਣ ਨੂੰ ਵੀ ਜੀ ਕਰਦਾ, ਸਵਾਲ ਪੁੱਛਣ ਨੂੰ ਵੀ ਜੀ ਕਰਦਾ ਕਿ ਜਿਹੜਾ ਥੋੜਾ ਜਿਹਾ ਜ਼ਿਕਰ ਹੋਇਆ, ਵੈਸੇ ਛੋਟੇਪੁਰ ਸਾਹਿਬ ਤੁਸੀਂ ਬੜੇ ਸਿਆਣੇ ਹੋ, ਜੋ ਮਰਜ਼ੀ ਕੋਈ ਬੰਦਾ ਕਹਿ ਲਵੇ, ਤੁਸੀਂ ਟਾਈਮ ਨਾਲ ਹੀ ਕਿਨਾਰਾ ਕਰ ਗਏ। ਤੁਸੀਂ ਸਮਝ ਗਏ ਕਿ ਭਾਈ ਇਹ ਤੋਂ ਇਹਨਾਂ ਨਾਲ ਰਹਿ ਗਏ ਤੇ ਮੁੜ ਕੇ ਜੋ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦੇਣੇ ਆ, ਜਾਂ ਮੁੜ ਕੇ ਜੋ ਲੋਕਾਂ ਨੇ ਸਵਾਲ ਕਰਨੇ ਆ ਔਰ ਜੋ ਲੋਕਾਂ ਨੇ ਵੱਟੋ ਵੱਟ ਭਜਾਉਣਾ, ਉਹ ਜਵਾਬ ਨਹੀਂ ਦਿੱਤੇ ਜਾਣੇ। ਹਲੇ ਤਾਂ 1.5 ਸਾਲ ਹੀ ਹੋਇਆ ਤੇ ਮੈਨੂੰ ਲੱਗਦਾ ਪੰਜ ਛੇ ਵਜ਼ੀਰਾਂ ਦੀਆਂ ਫੋਟੋਆਂ ਤਾਂ ਆ ਗਈਆਂ ਭੱਜਦਿਆਂ ਨੂੰ। ਕਦੇ ਇੱਕ ਉਹ ਵਜ਼ੀਰ ਆ ਸਾਡੇ ਅਜਨਾਲੇ ਦਾ, ਉਹਨੂੰ ਪਤਾ ਨਹੀਂ ਟਮਾਟਰ ਹੀ ਨਹੀਂ ਕਹਿਣਾ ਹੁੰਦਾ, ਹੋਰ ਹੀ ਕੁਝ ਕਹੀ ਜਾਂਦਾ, ਟਮਾਟਰ ਕਰੀ ਜਾਂਦਾ। ਇੱਕ ਆ ਤੁਹਾਡਾ ਇੱਕ ਹੋਰ ਵਜ਼ੀਰ ਹੈ ਇੱਥੋਂ ਹਰੀਕੇ ਦੇ ਨੇੜੇ ਦਾ, ਚਲੋ ਮੈਂ ਨਾਂ ਕੀ ਲੈਣਾ, ਫਿਰ ਇਹਨਾਂ ਨੂੰ ਮਿਰਚਾਂ ਬਹੁਤ ਲੜਦੀਆਂ ਨੇ, ਔਖੇ ਹੁੰਦੇ ਆ। ਮਗਰ ਜਿਨ੍ਹਾਂ ਜਿਨ੍ਹਾਂ ਦੀ ਐਮਐਲਏ ਦੀਆਂ, ਵਜ਼ੀਰਾਂ ਦੀਆਂ, ਸਾਡੇ ਛੋਟੇ ਵੀਰ ਜਿਹੜਾ ਇੱਥੋਂ ਸਾਡਾ ਛੋਟਾ ਵੀਰ ਆ, ਉਹ ਵੀ ਮੈਂ ਇੱਕ ਦਿਨ ਭੱਜਦਾ ਵੇਖਿਆ, ਉਹਦਾ ਨਾਂ ਤਾਂ ਕੀ ਲੈਣਾ, ਤੁਸੀਂ ਵੀ ਵੀਡੀਓ ਵੇਖੀ ਆ, ਹਾਸੇ ਤਾਂ ਤੁਸੀਂ ਵੀ ਬੜਾ ਸੀ। ਚਲੋ ਸਾਨੂੰ ਉਹਦਾ ਵੀ ਦਰਦ ਹੈ, ਮਗਰ ਭਾਈ ਇਹ ਲੋਕ ਤੁਹਾਨੂੰ ਭਜਾਉਂਦੇ ਕਿਉਂ ਨੇ? ਕਦੇ ਇਸ ਗੱਲ ਵੱਲ ਵੀ ਧਿਆਨ ਦਿੱਤਾ? ਮਗਰ ਇਸ ਗੱਲ ਵੱਲ ਧਿਆਨ ਹਾਲੇ ਨਹੀਂ ਜਾਣਾ ਕਿਉਂਕਿ ਬਹੁਮਤ ਹੈ। ਚਲੋ, ਤੀਜੀ ਵਧਾਈ, ਮੈਂ ਭਜਾਉਣ ਭਜਾਉਣ ਦੀ ਗੱਲ 'ਚ ਨਾ ਪਵਾਂ। ਤੀਜੀ ਵਧਾਈ ਇਸ ਗੱਲ ਦੀ ਹੈ ਕਿ ਆਪ ਦਾ ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋ ਚੱਲਿਆ, ਤੇ ਮੈਂ ਕਿਉਂਕਿ ਇਸ ਹਲਕੇ 'ਚ ਆਇਆ ਜਿੱਥੋਂ ਲੀਡਰ ਆਫ ਆਪੋਜੀਸ਼ਨ ਬਿਲੋਂਗ ਕਰਦੇ ਆ, ਤੇ ਮੈਂ ਕਿਹਾ ਉਹਨਾਂ ਦੇ ਹਲਕੇ 'ਚ ਆ ਕੇ ਉਹਨਾਂ ਨੂੰ ਵਧਾਈ ਵੀ ਦੇ ਕੇ ਜਾਵਾਂ ਕਿ ਤੁਹਾਡਾ 50-50 ਸੌਦਾ। ਹੁਣ ਪਤਾ ਨਹੀਂ ਕਿਹੜੇ ਮੂੰਹ ਨਾਲ ਇਹ ਭਗਵੰਤ ਮਾਨ ਨੂੰ ਸਵਾਲ ਕਰੋਗੇ। ਉਹ ਦਿਨ ਦੂਰ ਨਹੀਂ ਜਦੋਂ 7-7 ਸੀਟਾਂ, ਕਈ ਕਹਿਣਗੇ 7 ਤਾਂ 13 ਸੀਟਾਂ ਨੇ, 7-7 ਕਿਵੇਂ ਕਹਿੰਦਾ ਇਹ? ਚੰਡੀਗੜ੍ਹ ਦੀ ਸੀਟ ਲੈ ਕੇ 14 ਬਣਦੀਆਂ ਨੇ ਔਰ 7-7 ਸੀਟਾਂ 'ਚ ਕਾਂਗਰਸ ਤੇ ਆਪ ਦਾ ਸਮਝੌਤਾ ਹੋ ਗਿਆ ਤੇ ਇਹਨਾਂ ਨੇ ਚੋਣ ਇਕੱਠਿਆਂ ਲੜਨੀ ਹੈ। ਤੇ ਫਿਰ ਬੜੀ ਗੱਲ ਸਿੱਧੀ ਹੈ ਕਿ ਵਿਰੋਧੀ ਧਿਰ ਦੀ ਭਾਵੇਂ ਕੁਰਸੀ ਤੇ ਤਾਂ ਬਹਿ ਗਏ ਆ, ਮਗਰ ਥੋੜੇ ਦਿਨਾਂ ਬਾਅਦ ਇਹ ਰੂਲਿੰਗ ਪਾਰਟੀ ਕਹਾਉਣਗੇ, ਇਹ ਵਿਰੋਧੀ ਧਿਰ ਦੇ ਨਹੀਂ ਕਹਾਉਣਗੇ।